ਪਰ ਜੋ ਸੱਤਾ ਦੇ ਨਾਲ ਨਾਰਾਜ਼ਗੀ ਨਜ਼ਰ ਆਉਂਦੀ ਸੀ, ਮੁਲਾਜ਼ਮ ਧਰਨੇ ਲਾ ਰਹੇ ਸੀਗੇ, ਜਥੇਬੰਦੀਆਂ ਅਲੱਗ-ਅਲੱਗ ਤੀਹ ਤੋਂ ਪੈਂਤੀ ਜਥੇਬੰਦੀਆਂ ਇੱਕੋ ਵਾਰੀ ਤਰਨਤਾਰਨ ਦੇ ਵਿੱਚ ਧਰਨੇ ਦੇ ਰਹੀਆਂ ਸੀਗੀਆਂ, ਜੋ ਸੋਸ਼ਲ ਮੀਡੀਆ ਦੇ ਉੱਪਰ ਲੋਕ ਨਜ਼ਰ ਆ ਰਹੇ ਸੀਗੇ, ਗੁੱਸਾ ਨਜ਼ਰ ਆ ਰਿਹਾ ਸੀਗਾ, ਉਹ ਵੋਟਾਂ ਦੇ ਵਿੱਚ ਉਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਤਬਦੀਲ ਨਹੀਂ ਹੋਇਆ। ਉਸ ਦਾ ਕੀ ਗਹਿਰਾਈ ਦੇ ਵਿੱਚ ਕਾਰਨ ਕੀ ਸਮਝਦੇ ਹੋ? ਚਲੋ ਜ਼ੋਰ ਤਾਂ ਚੱਲਦਾ, ਇੱਕ ਦੋ ਪਰਸੈਂਟ ਵੋਟ ਦਾ ਫਰਕ ਪੈ ਜਾਂਦਾ, ਪਰ ਉਸ ਤਰੀਕੇ ਨਾਲ ਨਜ਼ਰ ਨਹੀਂ ਆਇਆ।
ਨਹੀਂ ਨਹੀਂ, ਇੱਕ ਦੋ ਦਾ ਨਹੀਂ ਫਰਕ ਪੈਂਦਾ। ਤੁਸੀਂ ਪੂਤਿਨ ਨੂੰ ਹਰਾ ਸਕਦੇ ਆ? ਜਿਹਦੇ ਕੋਲ ਸੱਤਾ ਆ, ਜਦੋਂ ਉਹਨੇ ਕੰਸੋਲੀਡੇਟ ਇੱਕ ਵਾਰੀ ਕਰ ਲਈ, ਉਹ ਬਹੁਤ ਕੁਝ ਹੁੰਦਾ। ਏਜੰਸੀਆਂ ਆ, ਅਗਲੇ ਨੂੰ ਥ੍ਰੈਟ ਕਰਨਾ, ਤੰਗ ਕਰਨਾ, ਸ਼ਾਮ ਦਾਮ ਦੰਡ ਭੇਦ ਦਾ ਮਤਲਬ ਇਹੀ ਹੈ ਨਾ। ਪਹਿਲਾਂ ਕੋਈ ਦਾਣਾ ਪਾ ਕੇ ਦੇਖੋ, ਜੇ ਨਹੀਂ ਚੁਗਿਆ ਫਿਰ ਉਸ ਨੂੰ ਕੋਈ ਹੋਰ ਦੇ ਕੇ ਦੇਖੋ, ਫਿਰ ਉਹ ਵੀ ਨਹੀਂ ਕੀਤਾ, ਫਿਰ ਉਸ ਨੂੰ ਥ੍ਰੈਟ ਕਰਕੇ ਦੇਖੋ, ਫਿਰ ਉਸ ਨੂੰ ਕੁੱਟ ਮਾਰ ਕੇ ਦੇਖੋ। ਮਤਲਬ ਸਾਰੇ ਸ਼ਾਮ ਦਾਮ ਦੰਡ ਭੇਦ ਭੇਦ। ਫਿਰ ਜੇ ਤੁਸੀਂ ਕਿਸੇ ਨਾਲ ਨਹੀਂ ਹੁੰਦਾ, ਫਿਰ ਕੋਈ ਕਮਿਊਨਲ ਗੱਲਾਂ ਕਰਾ ਦਿਓ, ਭੇਦ ਪਾ ਦਿਓ ਆਪਸ ਵਿੱਚ, ਉਹਨਾਂ ਦੀ ਲੜਾਈਆਂ ਕਰਾ ਦਿਓ, ਕੋਈ ਬੰਬ ਛੱਡ ਦਿਓ, ਲਓ ਜੀ ਲਾਲਾ ਲਾਲਾ ਹੋ ਗਈ। ਚੁਰਾਸੀ ਤੋਂ ਬਾਅਦ ਜੇ ਕਾਂਗਰਸ ਨੇ ਚਾਰ ਸੌ ਤੋਂ ਵੱਧ ਪਾਰਲੀਮੈਂਟ ਦੀਆਂ ਸੀਟਾਂ ਲੈ ਲਈਆਂ, ਤੇ ਕਿਸ ਕਰਕੇ? ਉਹ ਇੱਕ ਵੱਡਾ ਵਿਸਫੋਟ ਤੇ ਹੋਇਆ ਹੀ ਨਾ, ਭੇਦ ਵਾਲਾ ਵਿਸਫੋਟ ਹੋਇਆ ਨਾ ਹਰਿਮੰਦਰ ਸਾਹਿਬ ਦਾ ਤੇ ਉਹਨਾਂ ਦੇ ਇੰਦਰਾ ਗਾਂਧੀ ਦੇ ਮਰਨ ਦਾ, ਮਤਲਬ ਉਹ ਸਾਰਾ ਜਿਹੜਾ ਹੋਇਆ, ਉਦੋਂ ਬਾਅਦ ਜਿਹੜੀਆਂ ਵੋਟਾਂ ਪਈਆਂ ਚਾਰ ਸੌ ਤੋਂ ਵੱਧ ਕਦੀ ਵੀ ਕਿਸੇ ਵੀ ਸਿੰਗਲ ਪਾਰਟੀ ਨੇ ਇੰਨੀਆਂ ਸੀਟਾਂ ਨਹੀਂ ਲੈ ਕੇ ਗਿਆ ਹੋਊਗਾ ਪਾਰਲੀਮੈਂਟ। ਇਸ ਕਰਕੇ ਜਿਹੜੀ ਇਹ ਹੈ ਨਾ, ਜਿੰਨਾ ਕੋਲ ਰੂਲਿੰਗ ਹੁੰਦੀ ਹੈ, ਸ਼ਕਤੀ ਹੁੰਦੀ ਹੈ, ਉਸ ਨੂੰ ਸਿੰਪਲ ਨਾ ਸਮਝੋ। ਮੁਜ਼ਾਹਰੇ ਵਾਲੇ ਗਏ, ਪ੍ਰਧਾਨ ਗਏ, ਉਹ ਯਾਰ ਤੁਹਾਡਾ ਤੇ ਕਰ ਹੀ ਦੇਣਾ, ਕਾਹਨੂੰ ਆ, ਆ ਲੈ ਮੈਂ ਜ਼ਿੰਮੇਵਾਰੀ ਲਈ, ਇਹੀ ਕਹਿਣਾ ਹੀ ਆ। ਅਗਲੇ ਜਿਹੜੇ ਪਰੇਸ਼ਾਨ ਹੁੰਦੇ ਉਹ ਮੰਨ ਜਾਂਦੇ। ਇਹ ਇਕੱਲਾ ਇਹੀ ਨਹੀਂ, ਲੋਕਾਂ ਦੀਆਂ ਬਹੁਤ ਸਾਰੀਆਂ ਛੋਟੀਆਂ ਛੋਟੀਆਂ ਪ੍ਰੋਬਲਮਾਂ ਹੁੰਦੀਆਂ, ਉਹ ਹੱਲ ਵੀ ਕਰਦੇ ਜਾ ਕੇ। ਉੱਥੇ ਸਾਰਿਆਂ ਤੋਂ ਪਹਿਲਾਂ ਮੁਆਵਜ਼ਾ ਵੀ ਦਿੱਤਾ, ਹੋਰ ਵੀ ਦਿੱਤਾ, ਸਾਰਿਆਂ ਤੋਂ ਪਹਿਲਾਂ ਸੜਕਾਂ ਉੱਥੇ ਦੀਆਂ ਠੀਕ ਕਰਾਉਣ ਲੱਗ ਪਏ, ਜਿਹੜੀਆਂ ਲੁਧਿਆਣੇ ਪੱਛਮੀ 'ਚ ਵੀ ਕਰਵਾਈਆਂ ਸੀ ਜਾ ਕੇ ਇਹਨਾਂ ਨੇ ਸਾਰੇ ਉਸ ਏਰੀਏ ਦੀਆਂ। ਇਹਦਾ ਮਤਲਬ ਇਹ ਥੋੜ੍ਹੀ ਪੰਜਾਬ ਦਾ ਵਿਕਾਸ ਹੋ ਗਿਆ। ਪਰ ਜਦੋਂ ਬਰਾਬਰ ਦੀ ਖੇਡ ਹੋਊਗੀ ਦੋ ਹਜ਼ਾਰ ਸਤਾਈ ਦੇ ਵਿੱਚ, ਤੇ ਪੰਜਾਬ ਦਾ ਪੂਰੇ ਦਾ ਵਿਕਾਸ ਨਹੀਂ ਹੋਇਆ ਹੋਊਗਾ, ਇੱਕ ਸੀਟ ਦਾ ਕਰਾ ਲਿਆ, ਅੱਧੀ ਸੀਟ ਦਾ ਕਰਾ ਲਿਆ, ਇੱਕ ਪਿੰਡ ਦਾ ਕਰਾ ਲਿਆ, ਉਹ ਤੇ ਚੱਲੀ ਜਾਂਦਾ, ਉਹ ਤੇ ਆਪਣਾ ਆਪਣਾ ਕਰਦਾ ਹੈ। ਜਾਂ ਜਿਹੜੇ ਮੁੱਖ ਆਦਮੀ ਹੈ, ਚਾਰ ਪੰਜ ਵੱਡੇ ਲੀਡਰ ਹੈ, ਉਹਨਾਂ ਦੇ ਆਪੋ ਆਪਣੀ ਕਾਂਸਟੀਚੁਐਂਸੀ ਚ ਕਰਾ ਲਿਆ ਅਗਲੀ ਵਾਰ ਨੂੰ ਸਿਕਿਉਰ ਕਰਨ ਲਈ। ਸਾਰਾ ਪੰਜਾਬ ਦੇ ਉੱਤੇ ਕਰਜ਼ਾ ਚੜੀ ਜਾਂਦਾ, ਸਾਰੇ ਪੰਜਾਬ ਦਾ ਤੇ ਬੁਰਾ ਹਾਲ ਹੈ। ਇਸ ਲਈ ਜਿਹੜਾ ਇਹਨਾਂ ਚੀਜ਼ਾਂ ਨੂੰ ਸਿੱਧਾ ਪ੍ਰੋਜੈਕਟ ਇੰਜ ਨਾ ਕਰੋ ਕਿ ਇਹ ਹੁਣ ਦੋ ਹਜ਼ਾਰ ਸਤਾਈ ਦੀ ਜੋ ਕਹਿ ਹੀ ਰਹੇ ਆ ਆਮ ਆਦਮੀ ਪਾਰਟੀ, ਉਹ ਜੀ ਹਾਂ ਗਰੰਟੀ ਹੋ ਗਈ ਆ, ਮੋਹਰ ਲੱਗ ਗਈ।
ਸੈਮੀਫਾਈਨਲ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ। ਹੂੰ
ਭਾਈ ਸਾਹਿਬ, ਤੁਸੀਂ ਕਿਵੇਂ ਇਹ ਕਲੇਮ ਕਰ ਸਕਦੇ ਆ ਕਿ ਤੁਹਾਨੂੰ ਦੋ ਹਜ਼ਾਰ ਸਤਾਈ ਦਾ ਲੱਗ ਗਿਆ? ਤੁਹਾਡੀ ਆਪਣੀ ਸੀਟ ਤੇ ਤੁਹਾਨੂੰ ਦੁਬਾਰਾ ਮਿਲ ਗਈ, ਤੁਹਾਡਾ ਤੇ ਸਟੇਟਸ ਕੋ ਹੀ ਹੈ ਨਾ, ਤੁਹਾਡਾ ਤੇ ਕੋਈ ਅਚੀਵਮੈਂਟ ਨਹੀਂ ਹੈ।
ਹੂੰ
ਜਿੱਥੇ ਸੀਗੇ ਤੁਸੀਂ ਉੱਥੇ ਖੜੇ ਆ। ਅਚੀਵਮੈਂਟ ਤੇ ਉਹਨਾਂ ਦੀ ਹੈ ਜਿਹੜੀ ਥੱਲਿਓਂ ਉੱਪਰ ਆ ਗਏ ਆ। ਉਹਨਾਂ ਨੂੰ ਤੁਸੀਂ ਪ੍ਰੋਜੈਕਸ਼ਨ ਕਰਕੇ ਕਹਿ ਸਕਦੇ ਆ ਕਿ ਉਹਨਾਂ ਦਾ ਰਿਵਾਈਵਲ ਹੋਇਆ, ਜਿਸ ਦੇ ਵਿੱਚ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ, ਕਾਂਗਰਸ ਚੌਥੇ ਨੰਬਰ ਤੇ। ਕਾਂਗਰਸ ਇੱਕ ਨੈਸ਼ਨਲ ਪਾਰਟੀ ਹੋਵੇ। ਔਰ ਹੁਣੇ ਮੈਨੂੰ ਕੋਈ ਦੱਸ ਰਿਹਾ ਸੀਗਾ ਕਿ ਰਾਜਸਥਾਨ ਦੇ ਵਿੱਚ ਬਾਈ ਇਲੈਕਸ਼ਨ ਕਾਂਗਰਸ ਜਿੱਤ ਗਈ ਹੈ।
ਬੀਜੇਪੀ ਨੂੰ ਬਹੁਤ ਥੱਲੇ ਕਰਤਾ। ਤੇ ਜੇ ਉੱਥੇ ਕਾਂਗਰਸ ਐਂਟੀ ਇਨਕੰਬੈਂਸੀ ਦਾ ਫਾਇਦਾ ਲੈ ਸਕਦੀ ਹੈ, ਇੱਥੇ ਕਾਂਗਰਸ ਨੂੰ ਕੀ ਗੱਲ ਹੋਈ ਆ?
ਹੂੰ।
ਕਾਂਗਰਸ ਇੱਥੋਂ ਪਹਿਲਾਂ ਜਿੱਤਦੀ ਰਹੀ ਆ।